He joined the Department of Education in nineteen eighty-seven as a science master, and through his dedication and excellence, he rose to the position of
ਨਾਲ, ਕਵਿਤਾ ਨਾਲ, ਸਾਹਿਤ ਨਾਲ ਨੇੜਤਾ ਜਿਹੜੀ ਸੀ ਉਹ ਬਣਦੀ ਗਈ।
ਗੁਰੂ ਅਰਜਨ ਦੇਵ ਸਰਕਾਰੀ ਕਾਲਜ ਤਰਨ ਤਾਰਨ ਦੇ ਵਿੱਚ ਲਾਇਬ੍ਰੇਰੀ ਵਿੱਚ ਇੱਕ ਸਾਹਿਤਿਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਮੁਹਿੰਮ ਜਿਹੜੀ ਹੈਗੀ ਕਿਤਾਬ ਬੋਲਦੀ ਇੱਕ ਪਹਿਲ, ਜਿਹੜੀ ਕਿ ਸੁਨੇਹਾ ਦਿੰਦੀ ਹੈ ਪੜ੍ਹੋ ਅਤੇ ਵਧੋ, ਉਹਨੇ ਸ਼ੁਰੂਆਤ ਕੀਤੀ ਹੈ ਇਸ ਸਾਹਿਤਿਕ ਪ੍ਰੋਗਰਾਮ ਦੀ ਇਸ ਲਾਇਬ੍ਰੇਰੀ ਵਿੱਚ ਹਰਸ਼ ਸਰਦਾਰ ਮਨਵਿੰਦਰ ਸਿੰਘ ਹੋਰਾਂ ਨੂੰ, ਜਿਹੜੇ ਕਿ ਰਾਬਤਾ ਮੁਕਾਲਮਾ ਕਾਵਿ ਮੰਚ ਦੇ ਵਿੱਚ ਇੱਕ ਜਿਹੜਾ ਪਲੈਟਫਾਰਮ ਹੈ ਉਹਦੇ ਵਿੱਚ ਨਾਲ ਜੁੜੇ ਹੋਏ ਨੇ। ਉਹ ਆਪਣੀ ਜਿਹੜੀ ਹੈ ਜਰਨੀ, ਸਾਹਿਤਿਕ ਜਰਨੀ ਹੈ, ਜਿਹਦੇ ਵਿੱਚ ਕਿਵੇਂ ਉਹ ਲੈਕਚਰਰ ਸਨ ਸਾਇੰਸ ਦੇ, ਤੇ ਫਿਰ ਉਹ ਕਿਸ ਤਰ੍ਹਾਂ ਇਸ ਪੜ੍ਹਨ ਤੇ ਲਿਖਣ ਤੇ ਕਿਤਾਬਾਂ ਨਾਲ ਜੁੜਦੇ ਜੁੜਦੇ ਅੱਜ ਉਹਨਾਂ ਨੇ ਦਸ ਕਿਤਾਬਾਂ ਜਿਹੜੀਆਂ ਲਿਖੀਆਂ ਨੇ, ਉਹਨਾਂ ਬਾਰੇ ਦੱਸਣਗੇ। ਔਰ ਇਸ ਦਾ ਜਿਹੜਾ ਥੀਮ ਹੈ ਲਿਖਤੀ ਪ੍ਰਤੀਬਿੰਬ ਲੇਖਕਾਂ ਦੇ ਸ਼ੀਸ਼ੇ ਵਜੋਂ ਕਿਤਾਬਾਂ, ਉਹਦੇ ਤਹਿਤ ਉਹ ਦੱਸਣਗੇ ਕਿ ਜਿਹੜੀਆਂ ਕਿਤਾਬਾਂ ਉਹ ਲਿਖੀਆਂ ਨੇ ਉਹਦੇ ਵਿੱਚ ਉਹਨਾਂ ਦੀ ਕੀ ਭਾਵਨਾਵਾਂ, ਕੀ ਉਹ ਸ਼ੇਅਰ ਕਰਨਾ ਚਾਹੁੰਦੇ ਨੇ ਆਪਣੇ ਪਾਠਕਾਂ ਦੇ ਨਾਲ, ਇੱਕ ਕਵੀ ਦੇ ਤਰ੍ਹਾਂ ਉਹ ਕਿਸ ਤਰ੍ਹਾਂ ਉਸ ਰਚਨਾਵਾਂ ਨੂੰ ਦੇਖਦੇ ਨੇ, ਉਸ ਕਿਤਾਬਾਂ ਬਾਰੇ ਸਾਰੀ ਜਾਣਕਾਰੀ ਦੇਣਗੇ। ਨਾਲ ਹੀ ਸੁਨੇਹਾ ਦੇਣਗੇ ਵਿਦਿਆਰਥੀਆਂ ਨੂੰ ਕਿ ਅੱਜ ਦੇ ਯੁੱਗ ਵਿੱਚ ਕਿਤਾਬਾਂ ਨਾਲ ਜੁੜਨਾ ਕਿੰਨਾ ਜ਼ਰੂਰੀ ਹੈ ਔਰ ਲਾਇਬ੍ਰੇਰੀ ਜਿਹੜੀ ਇੱਕ ਉਹ ਜਗ੍ਹਾ ਹੈ ਜਿਹੜੀ ਕਿ ਇੱਕ ਪਾਠਕ ਤੇ ਕਿਤਾਬ ਦੇ ਨਾਲ ਸਾਂਝ ਦੇ ਕੇ ਇੱਕ ਪੂਰਕ ਬਣਾਉਂਦੀ ਹੈ। ਇਸ ਕਰਕੇ ਮੈਂ ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਪ੍ਰੋਗਰਾਮ ਇੱਥੇ ਆਯੋਜਿਤ।
ਹਾਂਜੀ।
ਸਾ ਅੱਜ ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕਾਲਜ ਤਰਨ ਤਾਰਨ ਦੇ ਵਿਹੜੇ ਵਿੱਚ ਕਿਤਾਬ ਬੋਲਦੀ ਮੁਹਿੰਮ ਦੇ ਤਹਿਤ ਅੱਜ ਦੀ ਨੌਜਵਾਨ ਪੀੜ੍ਹੀ, ਜਿਹੜੀ ਕਿ ਮੋਬਾਇਲ ਵੱਲ ਜ਼ਿਆਦਾ ਰੁਚਿਤ ਹੋ ਰਹੀ ਹੈ ਔਰ ਕਿਤਾਬਾਂ ਵੱਲ ਰੁਝਾਨ ਘੱਟ ਰਿਹਾ ਹੈ, ਇਸ ਮੁਹਿੰਮ ਦਾ ਉਪਰਾਲਾ ਸਾਡੀ ਨੌਜਵਾਨ ਪੀੜ੍ਹੀ ਵਿੱਚ ਕਿਤਾਬਾਂ ਪ੍ਰਤੀ ਲਗਾਵ ਜਿਹੜਾ ਵਾ ਉਹ ਪੈਦਾ ਕਰਨ ਦੀ ਲਈ ਜਿਹੜੀ ਭਾਵਨਾ ਵਾ ਉਹ ਪੈਦਾ ਕਰਨਾ ਵਾ। ਔਰ ਮੈਂ ਇਹਦੇ ਵਿੱਚ ਅੱਜ ਵਿਸ਼ੇਸ਼ ਤੌਰ 'ਤੇ ਪਹੁੰਚੇ ਡਾਕਟਰ ਪ੍ਰਭਜੋਤ ਕੌਰ ਸੰਧੂ ਜੀ, ਚੀਫ ਲਾਇਬ੍ਰੇਰੀਅਨ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜੇ ਆਏ ਔਰ ਸਾਡੇ ਕਾਲਜ ਦੇ ਲਾਇਬ੍ਰੇਰੀਅਨ ਮੈਡਮ ਸਤਿੰਦਰ ਵੀਰ ਹੁਣਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਵਾ ਇੱਕ ਉਪਰਾਲਾ ਜਿਹੜਾ ਵਾ ਮਹੱਤਵਪੂਰਨ ਕਾਰਜ ਹੋ ਨਿਬੜਿਆ। ਧੰਨਵਾਦ।
ਸਰਕਾਰੀ ਕਾਲਜ ਤਰਨ ਤਾਰਨ ਵਿਖੇ ਇੱਕ ਸਾਹਿਤਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦਾ ਸਿਰਨਾਵਾਂ ਸੀ ਲਿਖਤੀ ਪ੍ਰਤੀਬਿੰਬ ਲੇਖਕਾਂ ਦੇ ਸਿਰਨਾਵੇਂ ਵਜੋਂ ਕਿਤਾਬਾਂ, ਜਿਸ ਦਾ ਮੁੱਖ ਮਕਸਦ ਇਹ ਸੀ ਕਿ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਕਿਤਾਬਾਂ ਨਾਲ ਅਤੇ ਸਾਹਿਤ ਨਾਲ ਜੋੜਿਆ ਜਾਵੇ। ਮੈਂ ਇਸ ਮੌਕੇ doctor Prabhjot Kaur Sandhu, ex chief librarian Punjab, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਮੌਕੇ ਵਿੱਚ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਕਿਤਾਬਾਂ ਨੂੰ ਪੜ੍ਹਨ ਲਈ ਪ੍ਰੇਰਿਆ। ਧੰਨਵਾਦ।